ਦੇਖੋ, ਜਿਹੜੀ ਅੱਜ ਸੱਤ ਮੈਂਬਰੀ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਆ, ਉਹਦੇ ਵਿੱਚ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦਾ ਧੰਨਵਾਦ ਕੀਤਾ ਗਿਆ, ਸਿੰਘ ਸਾਹਿਬਾਨ ਦਾ ਸ਼ੁਕਰੀਆ ਅਦਾ ਕੀਤਾ ਸਾਰੇ ਕਮੇਟੀ ਦੇ ਮੈਂਬਰਾਂ ਨੇ ਕਿ ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਇਹ ਸਾਰੀ ਸੱਤ ਮੈਂਬਰੀ ਕਮੇਟੀ ਨੂੰ ਦਿੱਤੀ ਆ ਸ਼੍ਰੋਮਣੀ akali dal ਦੀ ਪ੍ਰਕਿਰਿਆ ਨੂੰ ਲੈ ਕੇ, ਭਰਤੀ ਪ੍ਰਕਿਰਿਆ ਨੂੰ ਲੈ ਕੇ। ਹੁਣ ਜਿਹੜਾ ਇਸ ਕਮੇਟੀ ਦੀ ਮੀਟਿੰਗ ਵਿੱਚ ਬੜੇ ਵਿਸਤਾਰ ਦੇ ਨਾਲ ਇਹ ਸਾਰਾ ਡਿਸਕਸ ਹੋਇਆ ਤੇ ਫੈਸਲਾ ਇਹ ਹੋਇਆ ਕਿ akali dal ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ, ਉਹਨਾਂ ਤੋਂ ਇਹ ਪੁੱਛਣਾ ਆ ਜਾਂ ਉਹਨਾਂ ਨੂੰ ਪੁੱਛਿਆ ਹੋਇਆ, ਚਲੋ ਮੀਡੀਆ ਰਾਹੀਂ ਗੱਲ ਚੱਲ ਜਾਣੀ ਆ, ਕਿ ਤੁਸੀਂ ਸ਼੍ਰੋਮਣੀ akali dal ਵਾਲੇ ਜਿਹੜੀ ਸੱਤ ਮੈਂਬਰੀ ਕਮੇਟੀ ਆ, ਇਹਦੇ ਰਾਹੀਂ ਜਿਹੜੀ ਭਰਤੀ ਪ੍ਰਕਿਰਿਆ ਆ ਉਹਨੂੰ ਪ੍ਰਾਰੰਭ ਆਪਣੇ ਆਰੰਭ ਕਰਨ ਦਾ ਜਾਂ ਪ੍ਰਾਰੰਭ ਕਰਨ ਦਾ, ਉਹਨੂੰ ਸ਼ੁਰੂ ਕਰਨ ਦਾ, ਕੀ ਤੁਸੀਂ ਉਸ ਗੱਲ ਨਾਲ ਸਹਿਮਤ ਹੋ? ਜੇ ਉਹ ਸਹਿਮਤ ਹੋਣਗੇ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਰਤੀ ਪ੍ਰਕਿਰਿਆ ਆਰੰਭ ਕਰੂਗੀ।
ਸਰ, ਕੀ ਦੁਬਾਰਾ ਤੋਂ
ਜਿਵੇਂ
ਸਰ, ਜਿਹੜੀ ਪਹਿਲਾਂ
ਕੀਤੀ ਜਾਵੇਗੀ?
ਅੱਜ ਅੱਜ ਲੰਬੇ ਸਮੇਂ
ਭਰਤੀ ਜਿਹੜੀ ਪਹਿਲਾਂ ਭਰਤੀ ਕੀਤੀ ਗਈ ਸੀ,
ਦੁਬਾਰਾ ਤੋਂ ਕੀਤੀ ਜਾਵੇਗੀ?
ਬਾਅਦ
ਜਿਹੜੀ ਪਿਛਲੀ
ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੀਟਿੰਗ ਹੋਈ ਹੈ,
ਪ੍ਰਕਿਰਿਆ ਹੈਗੀ, ਉਸ ਦੇ ਬਾਬਤ ਕੀ ਗੱਲਬਾਤ ਹੋਈ ਹੈਗੀ ਜਿਹੜੀ ਹੋ ਚੁੱਕੀ ਹੈਗੀ ਹੁਣ?
ਦੇਖੋ, ਜਿਹੜਾ ਇਹ ਫੈਸਲਾ ਹੋਇਆ, ਜਿਹੜਾ ਮਤਾ ਪਾਇਆ ਆ ਵੀ ਜੇ akali dal ਜੋ ਹੁਕਮ ਹੋਏ ਨੇ ਆਪਣੇ ਅਕਾਲ ਤਖਤ ਸਾਹਿਬ ਤੋਂ, ਜੇ ਉਹਨਾਂ ਦੀ ਪਾਲਣਾ ਕਰਦੇ ਹੋਏ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦੇ ਆ ਤੇ ਸਾਰੀ ਭਰਤੀ ਪ੍ਰਕਿਰਿਆ ਨੂੰ ਪ੍ਰਾਰੰਭ
ਦੁਬਾਰਾ
ਦੁਬਾਰਾ ਤੋਂ।
ਕਰਨ ਕਰਨ ਦਾ ਮੰਨਦੇ ਨੇ, ਸਵੀਕਾਰ ਕਰਦੇ ਨੇ, ਫਿਰ ਤਾਂ ਇਹ ਜਿਹੜੀ ਭਰਤੀ ਪ੍ਰਕਿਰਿਆ ਸਾਰੀ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਹੋਊਗੀ।
ਦੁਬਾਰਾ ਤੋਂ।
ਜਿਵੇਂ ਅੱਜ ਕਾਫੀ ਲੰਬੇ ਸਮੇਂ ਬਾਅਦ ਮੀਟਿੰਗ ਹੋਈ ਹੈ, ਕੀ ਲੱਗਦਾ ਨਹੀਂ ਕਿ ਦੇਰੀ ਹੋ ਗਈ ਜੀ?
ਜਿਹੜੀ ਪਹਿਲੀ ਉਹ ਭੰਗ ਕੀਤੀ ਜਾਊਗੀ ਜੀ, ਜਿਹੜੀ ਸਰ ਸਰ ਜਿਹੜੀ ਇੱਕ ਮਿੰਟ, ਜਿਹੜੀ ਪਹਿਲਾਂ ਕੀਤੀ ਗਈ ਉਹ ਭੰਗ ਕੀਤੀ ਜਾਊਗੀ ਜੀ?
ਤੁਸੀਂ ਤੁਸੀਂ ਇਸ ਜਿਹੜਾ ਮੈਂ ਕਹਿ ਕੇ ਹਟਿਆ ਆ, ਜਦ ਆਰੰਭ ਹੀ ਸੱਤ ਮੈਂਬਰੀ ਕਮੇਟੀ ਨੇ ਕਰਨੀ ਆ ਭਰਤੀ ਪ੍ਰਕਿਰਿਆ, ਤੇ ਪਹਿਲੀ ਜਿਹੜੀ ਹੈਗੀ ਆ ਭਰਤੀ ਆ ਉਹ ਤਾਂ ਵਿੱਚ ਆਉਂਦੀ ਨਹੀਂ ਹੈਗੀ ਐਦਾਂ।
ਜੀ ਜੀ ਠੀਕ ਹੈ ਜੀ।
ਉਹਨੂੰ ਰੱਦ ਸਮਝਿਆ ਜਾਏਗਾ ਜੀ?
ਚਲੋ ਉਹ ਤਾਂ ਦੇਖੋ ਤੁਸੀਂ ਉਹਦਾ ਕਰਨਾ, ਮੀਡੀਆ ਨੇ ਉਹਦਾ ਮਤਲਬ ਕੱਢਣਾ ਆ, ਪਰ ਜੇ ਆਰੰਭ ਹੀ ਨਵੇਂ ਸਿਰੇ ਤੋਂ ਹੋਣੀ ਆ, that means ਇਹ ਸਾਰਾ ਕੁਝ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਹੀ ਸ਼ੁਰੂ ਹੋਊਗਾ।
ਦੋ ਤਰੀਕ ਨੂੰ ਕਿਹਾ ਸੀਗਾ ਅ, ਚੁੱਲ੍ਹੇ ਸਾਂਝੇ ਕਰਨ ਦੀ ਗੱਲ ਕਰੀ ਸੀ, ਪਰ ਉਹ ਹ- ਹੋਏ ਨਹੀਂ। ਉਹ ਹ- ਉਸੇ ਤਰ੍ਹਾਂ ਜਿਹੜਾ ਹੈਗਾ ਹਾਲੇ ਵੀ ਅ, ਜਿਹੜਾ ਫ੍ਰਿਕਸ਼ਨ ਦੋਨੋਂ ਧਿਰਾਂ ਦੇ ਵਿੱਚ ਹੈ।
ਹੁਣ ਲੱਗਦਾ ਕਿ ਚੁੱਲ੍ਹੇ ਸਾਂਝੇ ਹੋ ਜਾਣਗੇ ਜੀ?
ਦੇਖੋ, ਗੱਲ ਇਹ ਵੀ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ, ਸਾਰਾ ਪੰਥ ਇਕੱਠਾ ਹੋਣਾ ਚਾਹੀਦਾ।
ਉਹੀ
ਇਹ 'ਚ ਕਿਸੇ ਨੂੰ ਵੀ ਕੋਈ ਆਪਣਾ ਜਿਹੜਾ ਜਿੱਦ ਜਾਂ ਹੱਠ ਨਹੀਂ ਕਰਨਾ ਚਾਹੀਦਾ। ਜੋ ਦੋ ਤਰੀਕ ਤੇ ਜਦੋਂ ਫੈਸਲੇ ਆਏ ਸੀਗੇ, ਅਗਰ ਉਹ ਸਾਰੀ ਸਮੁੱਚੀ ਅਕਾਲੀ ਲੀਡਰਸ਼ਿਪ ਪ੍ਰਵਾਨ ਕਰ ਲੈਂਦੀ ਤੇ ਏਕਤਾ ਦਾ ਰਾਹ ਖੁੱਲ੍ਹ ਗਿਆ ਸੀਗਾ, ਲੇਕਿਨ ਉਹਨਾਂ ਨੇ ਨਹੀਂ ਪ੍ਰਵਾਨ ਕੀਤੇ, ਇਸ ਕਰਕੇ ਸਾਰੀ ਦੁਵਿਧਾ ਪੈਦਾ ਹੋਈ ਆ। ਦੋ ਤਰੀਕ ਦੇ ਆਪਣੇ ਜਿਹੜੇ ਹੁਕਮਨਾਮੇ ਆ, ਹਰ ਇੱਕ ਆਪਣੇ ਪੰਥਕ ਆਗੂ ਨੂੰ, ਸ਼੍ਰੋਮਣੀ akali dal ਦੇ ਸਾਰੇ ਸੁਹਿਰਦ ਲੀਡਰਾਂ ਨੂੰ ਉਹ ਇਨ ਬਿਨ ਉਹਦੇ ਮੰਨਣੇ ਚਾਹੀਦੇ ਆ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ।
ਸਰ, ਗਿਆਰਾਂ ਦੀ ਮੀਟਿੰਗ ਇਸੇ ਜਗ੍ਹਾ ਦੇ ਉੱਪਰ ਹੈ ਜਿਹੜੀ ਭੁੱਲਰ ਸਾਹਿਬ ਨੂੰ ਕਿਹਾ ਗਿਆ?
ਇੱਥੇ ਹੋਊਗੀ ਜੀ, ਇੱਥੇ ਹੋਊਗੀ, ਇੱਥੇ।
ਜਿਹੜੀ।